ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collection ਤੇ। ਤੁਹਾਡੀ ਸਭ ਦੀ ਡਿਮਾਂਡ ਤੇ ਸਸਤੇ ਸਸਤੇ ਸੂਟ ਲੈ ਕੇ ਆਈ ਹਾਂ। ਇਹ ਤੁਹਾਨੂੰ ਸੂਟ ਮਿਲਣਗੇ 750 ਦੇ ਵਿੱਚ, ਤਿੰਨ ਸੂਟ, ਤਿੰਨ ਬਾਟਮ, ਤਿੰਨ ਸ਼ਰਟਾਂ ਦੇ ਨਾਲ। ਜਾਰਜਟ ਪ੍ਰਿੰਟ ਹੈ, ਜਾਰਜਟ ਦਾ ਫੈਬਰਿਕ ਆਏਗਾ, ਮਿਕਸ ਐਂਡ ਮੈਚ ਕਲੈਕਸ਼ਨਾਂ ਨੇ। ਤੁਹਾਨੂੰ ਆਲ ਓਵਰ 2.5 ਮੀਟਰ ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ ਜਾਰਜਟ ਤੇ ਮਿਲੇਗੀ। ਬਾਟਮ ਵੀ ਤੁਹਾਨੂੰ ਜਾਰਜਟ ਦਾ ਮਿਲੇਗਾ। ਤਿੰਨ ਸੂਟ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ 750 ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ ਮੇਰੇ ਕੋਲ 30 ਨੇ ਤੇ ਰੰਗ ਸਾਰੇ ਹੀ ਬਹੁਤ ਸੋਹਣੇ ਨੇ, ਡਿਜ਼ਾਈਨ ਪੈਟਰਨ ਬਹੁਤ ਪਿਆਰਾ ਨੇ, ਕੰਬੀਨੇਸ਼ਨ ਬਹੁਤ ਸੋਹਣੇ ਬਣਾਏ ਨੇ। ਅਗਰ ਤੁਸੀਂ ਸੇਮ ਸੇਮ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ ਤੇ ਡਿਫਰੈਂਟ ਡਿਫਰੈਂਟ, ਜਿਵੇਂ ਤੁਹਾਡੀ ਚੋਇਸ ਹੈ। ਤਿੰਨ ਸੂਟ ਮਿਲਣਗੇ ਤੇ ਇਹ ਤੁਸੀਂ ਜਿਹੜੇ ਸੂਟ ਨੇ, ਦੋ ਤੁਸੀਂ ਸਿਲੈਕਟ ਕਰੋਗੇ, ਥਰਡ ਸਾਡੀ ਸਾਈਡ ਤੋਂ ਜਾਏਗਾ। ਜਾਏਗਾ ਇਹਨਾਂ ਕਲੈਕਸ਼ਨਾਂ ਦੇ ਵਿੱਚੋਂ ਹੀ, ਬਟ ਥਰਡ ਵਾਲਾ ਜਿਹੜਾ ਸਾਡੀ ਸਾਈਡ ਤੋਂ ਜਾਏਗਾ। ਰੰਗ ਇਹਦੇ ਵਿੱਚ 30 ਨੇ, 750 ਵਿੱਚ ਤਿੰਨ ਸੂਟ। ਤੁਸੀਂ ਦੋ ਆਪਣੇ ਅਕੋਰਡਿੰਗਲੀ ਚੂਜ਼ ਕਰ ਸਕਦੇ ਹੋ, ਚਾਹੇ ਸੇਮ ਚਾਹੇ ਡਿਫਰੈਂਟ। ਥਰਡ ਵਾਲਾ ਸੂਟ ਤੁਹਾਨੂੰ ਅਸੀਂ ਇਹਨਾਂ ਹੀ ਸੂਟਾਂ ਦੇ ਵਿੱਚੋਂ ਭੇਜਾਂਗੇ। ਜਿਹੜੇ ਵੀ ਰੰਗ ਇੱਥੇ ਛੱਡੇ ਨੇ ਉਹਨਾਂ ਦੇ ਵਿੱਚੋਂ ਹੀ ਆਏਗਾ, ਕੋਈ ਹੋਰ ਨਹੀਂ ਆਏਗਾ, ਸੇਮ ਇਹਨਾਂ ਵਿੱਚੋਂ ਹੀ ਆਏਗਾ। ਬਾਕੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਐਡ ਕੀਤਾ ਹੋਇਆ 6239245750। ਰੰਗ ਸਾਰੇ ਅਵੇਲੇਬਲ ਨੇ। ਸੂਟ ਅੱਜ ਬਹੁਤ ਸਸਤੇ ਨੇ ਸਾਰੇ। ਮੋਸਟਲੀ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸਸਤੇ ਤੇ ਸੋਹਣੇ ਸੋਹਣੇ ਰੰਗਾਂ ਦੇ ਨਵੇਂ ਨਵੇਂ ਡਿਜ਼ਾਈਨਾਂ ਵਾਲੇ ਸੂਟ ਐਡ ਕੀਤੇ ਨੇ। ਵੀਡੀਓ ਨੂੰ ਫੁੱਲ ਵਾਚ ਕਰੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਸੂਟ ਜਿਹੜੇ ਨੇ ਇੱਥੇ ਐਡ ਕੀਤੇ ਨੇ ਤੇ ਕਿਹੜੇ ਕਿਹੜੇ ਘੱਟ ਰੇਟਾਂ ਵਿੱਚ ਆਉਣਗੇ ਜਾਂ ਘੱਟ ਰੇਟਾਂ ਵਾਲੇ ਹਨ। ਜੇ ਇਹ ਵਾਲੇ ਜਿਹੜੇ ਆ ਪਸ਼ਮੀਨਾ ਦੇ ਸੂਟ ਨੇ, ਇਹ ਤੁਹਾਨੂੰ ਸੂਟ 5 ਮੀਟਰ ਦਾ ਪਸ਼ਮੀਨਾ ਦਾ ਮਿਲੇਗਾ। ਬਹੁਤ ਪਿਆਰਾ ਫੈਂਸੀ ਥਰੈਡ ਵਰਕ ਹੋਇਆ ਏ। ਇਹਦੇ ਵਿੱਚ ਰੰਗ ਮੇਰੇ ਕੋਲ ਫਿਲਹਾਲ 30 ਨੇ। 5 ਮੀਟਰ ਤੁਹਾਨੂੰ ਸੂਟ ਮਿਲੇਗਾ। ਬਾਟਮ ਤੇ ਵਰਕ ਹੈ, 2.5 2.5 ਮੀਟਰ ਦਾ ਕੱਟ ਕਰਕੇ ਤੁਹਾਨੂੰ ਦਵਾਂਗੇ। ਬਾਟਮ ਤੇ ਸ਼ਰਟ ਦਾ ਫੈਬਰਿਕ ਫੈਂਸੀ ਥਰੈਡ ਵਰਕ ਹੋਇਆ, ਹੈਂਡ ਵਰਕ ਹੈ। ਪਸ਼ਮੀਨਾ ਦਾ ਸੂਟ ਆਏਗਾ, 560 ਰੁਪਏ ਦਾ ਰੇਟ ਹੈ, 560, all over India free shipping charges। ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜਿਹੜੇ ਰੇਟ ਮੈਂ ਇੱਥੇ ਦੱਸਦੀ ਹਾਂ ਉਹੀ ਰੇਟ ਫਾਈਨਲ ਹੁੰਦੇ ਨੇ। ਕਿਸੇ ਵੀ ਸੂਟ 'ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਫੁਲਕਾਰੀ ਸਟਾਈਲ ਦਾ ਡਿਜ਼ਾਈਨ ਇੱਥੇ ਬਣਾਇਆ ਹੈ। 30 ਰੰਗ ਨੇ ਇਹਦੇ ਵਿੱਚ, ਪੂਰੇ 30 ਰੰਗਾਂ ਨਾਲ ਨਵੇਂ ਨਵੇਂ ਸੂਟ ਆਏ ਨੇ, ਕਿਉਂਕਿ ਇਹ ਪਹਿਲੇ ਇੱਕ ਦੋ ਰੰਗਾਂ ਵਿੱਚ ਆਏ ਸੀ ਤਾਂ ਸਭ ਨੇ ਬਹੁਤ ਪਸੰਦ ਕੀਤੇ ਸੀ, ਬਹੁਤ ਅਫੋਰਡੇਬਲ ਰੇਟ ਦੇ ਨਾਲ ਆਏ ਸੀ। ਇਸ ਲਈ ਫਿਰ ਹੁਣ ਇਹਨਾਂ ਵਿੱਚ ਹੋਰ ਜ਼ਿਆਦਾ ਰੰਗ ਅਸੀਂ ਐਡ ਕਰ ਦਿੱਤੇ ਨੇ, ਕਿਉਂਕਿ ਹਰ ਇੱਕ ਦੀ ਚੋਇਸ ਆਪਣੇ ਅਕੋਰਡਿੰਗਲੀ ਆਪਣੇ ਹਿਸਾਬ ਦੀ ਰੰਗ ਦੀ ਹੁੰਦੀ ਹੈ। ਇਸ ਲਈ ਇੱਥੇ ਆਪਾਂ ਇਹਨਾਂ ਰੰਗਾਂ ਨੂੰ ਵੀ ਐਡ ਕਰ ਦਿੱਤਾ ਹੈ ਕਿ ਹਰ ਤਰ੍ਹਾਂ ਦੇ ਡਾਰਕ, ਲਾਈਟ ਅਤੇ ਮੀਡੀਅਮ ਟੋਨ ਵਾਲੇ, ਪੇਸਟਲ ਟੋਨ ਵਾਲੇ, ਹਰ ਤਰ੍ਹਾਂ ਦੇ ਰੰਗ ਹੈਗੇ ਨੇ। ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟਾਂ ਵਿੱਚ, ਡਿਜ਼ਾਈਨਾਂ ਵਿੱਚ ਕੋਈ ਲਿਮਿਟ ਨਹੀਂ ਆ, ਬਹੁਤ ਜ਼ਿਆਦਾ ਇੱਕ ਤੋਂ ਇੱਕ ਵੱਧ ਕੇ ਸੂਟ ਆਉਂਦੇ ਨੇ ਹਮੇਸ਼ਾ। ਅਤੇ ਅੱਜ ਦੀ ਵੀਡੀਓ ਵਾਲੇ ਵੀ ਸੂਟ ਬਹੁਤ ਪਿਆਰੇ ਸੋਹਣੇ ਅਤੇ ਰੇਟ ਬਹੁਤ ਹੀ ਜ਼ਿਆਦਾ ਅਫੋਰਡੇਬਲ ਵਿੱਚ ਨੇ।
ਸ਼ਿਮਰ ਟ੍ਰੈਂਡ ਵਿੱਚ ਹੈ, ਇਸ ਲਈ ਸ਼ਿਮਰ ਦੇ ਅਸੀਂ ਸਸਤੇ ਰੇਟਾਂ ਵਿੱਚ ਸੂਟ ਲੈ ਕੇ ਆਏ ਹਾਂ। 2.5 ਮੀਟਰ ਦਾ ਪਿਓਰ ਸ਼ਿਮਰ ਦਾ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦਾ ਥਰੈਡ ਵਰਕ ਤੇ ਹੈਂਡ ਵਰਕ ਨਾਲ ਸੂਟ ਮਿਲੇਗਾ। ਸਿਲਕ ਦਾ 2.5 ਮੀਟਰ ਦਾ ਤੁਹਾਨੂੰ ਬਾਟਮ ਮਿਲੇਗਾ। ਚਿਨੌਨ ਦਾ ਦੋ ਸਾਈਡਾਂ ਤੇ ਵਰਕ ਹੋਇਆ ਦੁਪੱਟਾ ਮਿਲੇਗਾ। ਰੇਟ ਇਹਦਾ ਸਿਰਫ ਤੇ ਸਿਰਫ 800 ਰੁਪਏ ਆ। ਰੰਗ ਇਹਦੇ ਵਿੱਚ ਮੇਰੇ ਕੋਲ 7 ਨੇ। 800 ਰੁਪਇਆ ਰੇਟ ਹੈ। ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ। ਇਹ ਸੈਕਿੰਡ ਕਲੈਕਸ਼ਨਾਂ ਨੇ, ਇਹ ਵੀ ਸ਼ਿਮਰ ਵਿੱਚ ਆਏਗੀ। ਇਹਦਾ ਰੇਟ ਵੀ 800 ਰੁਪਇਆ, ਬਟ ਇਹਦੇ ਵਿੱਚ ਕੰਟਰਾਸਟ ਕੀਤਾ ਗਿਆ ਹੈ ਸੂਟਾਂ ਨੂੰ। ਇਹਦੇ ਵਿੱਚ ਵੀ ਮੇਰੇ ਕੋਲ 7 ਰੰਗ ਅਵੇਲੇਬਲ ਨੇ ਤੇ ਨਵੇਂ ਐਡ ਕੀਤੇ ਗਏ ਰੰਗ ਨੇ ਇਹਨਾਂ ਵਿੱਚ ਦੋ ਤਿੰਨ। ਇਹ ਬਿਲਕੁਲ ਨਿਊ ਕਲਰ ਆਏ ਨੇ, ਪਹਿਲਾਂ ਨਹੀਂ ਸੀ ਆਏ। ਚਿਨੌਨ ਦਾ ਤੁਹਾਨੂੰ ਦੋ ਸਾਈਡਾਂ ਤੇ ਵਰਕ ਵਾਲਾ ਮਿਲੇਗਾ ਤੇ ਸਿਲਕ ਦਾ ਹੀ ਬਾਟਮ ਮਿਲੇਗਾ। ਪਹਿਲੇ ਵਾਲਿਆਂ ਨਾਲ ਵੀ ਸਿਲਕ ਦਾ ਬਾਟਮ ਸੀ ਤੇ ਇਹਨਾਂ ਨਾਲ ਵੀ ਸਿਲਕ ਦਾ ਬਾਟਮ ਹੈ। ਐ ਪਸ਼ਮੀਨਾ ਕਾਨੀ ਵਾਲਾ ਤੁਹਾਨੂੰ ਡਿਜ਼ਾਈਨ ਮਿਲੇਗਾ। 2.5 ਮੀਟਰ ਦਾ ਟੌਪ ਮਿਲੇਗਾ, 2.5 ਮੀਟਰ ਦਾ ਬਾਟਮ ਮਿਲੇਗਾ ਪਿਓਰ ਪਸ਼ਮੀਨਾ ਦਾ ਤੇ 2.5 ਮੀਟਰ ਦਾ ਪਸ਼ਮੀਨਾ ਕਾਨੀ ਜਿਹੜਾ ਪ੍ਰਿੰਟਡ ਹੁੰਦਾ, ਉਹਦਾ ਸਟਾਲ ਮਿਲੇਗਾ। ਪ੍ਰਾਈਜ਼ ਇਹਦਾ ਵੀ 798 ਰੁਪਏ ਆ, 800 ਰੁਪਏ ਦਾ ਸੂਟ ਦਾ ਰੇਟ ਹੈ। ਬਹੁਤ ਪਿਆਰੇ ਰੰਗ ਨੇ। ਰੰਗ ਇਹਦੇ ਵਿੱਚ ਮੇਰੇ ਕੋਲ 10 ਨੇ। ਕੋਈ ਵੀ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਐਡ ਕੀਤਾ ਹੋਇਆ। ਇਹ ਵਾਲੀ ਔਰਗੈਂਜ਼ਾ ਦੀਆਂ ਕਲੈਕਸ਼ਨਾਂ ਨੇ, 1500 ਇਹਦਾ ਰੇਟ ਆਏਗਾ। ਔਰਗੈਂਜ਼ਾ ਸੂਟ ਵਿੱਚ ਆਏਗਾ। ਰੰਗ ਇਹਦੇ ਵਿੱਚ ਚਾਰ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.